ਲਤਾ ਜੀ, ਪਲੀਜ਼ ਆਈਏ ਆਪ। ਸੁਖਦੀਪ ਸਿੰਘ ਢਿੱਲੋਂ ਐਮਸੀ ਸਾਹਿਬ। ਤਹਿ ਦਿਲੋਂ ਧੰਨਵਾਦੀ ਹਾਂ ਅਸੀਂ। ਰਾਤ ਇੱਕ ਕੀਤਾ ਇਸ ਮਿਸ਼ਨ ਨੂੰ ਸਫਲ ਬਣਾਉਣ ਦੇ ਲਈ। ਤੇ ਅੱਜ ਇਸ ਐਸਐਸਯੂ ਸਾਬਕਾ ਐਮਐਲਏ ਤੇ ਅਮਰਜੀਤ ਮਹਿਤੋ ਨੇ ਸ਼ੁਰੂਆਤ ਕਰਨ ਤੋਂ ਬਾਅਦ ਪੂਰੇ ਬਠਿੰਡਾ ਜ਼ਿਲ੍ਹੇ 'ਚ 1 ਲੱਖ ਪੌਦਾ ਲਾਉਣ ਦਾ ਜਿਹੜਾ ਪ੍ਰੋਸੈਸ ਹੈ, ਸ਼ੁਰੂ ਹੋ ਚੁੱਕਿਆ। 1 ਘੰਟੇ 'ਚ ਅਚੀਵ ਹੋਏਗਾ, ਉਹ ਕਰਨ ਤੋਂ ਬਾਅਦ ਇਹ ਮੁਹਿੰਮ ਅੱਗੇ ਚੱਲਦੀ ਰਹੂਗੀ ਜਦ ਤੱਕ ਇੱਕ
ਸਲੋਗਨ ਜੋ ਦਿੱਤਾ ਗਿਆ ਹੈ, ਤੁਸੀਂ ਵੇਖ ਸਕਦੇ ਹੋ, 1 ਲੱਖ ਰੁੱਖ 1 ਘੰਟੇ ਵਿੱਚ ਲਗਾਉਣੇ, ਨਸ਼ੇ ਹਟਾਓ, ਰੁੱਖ ਲਗਾਓ, ਜ਼ਿੰਦਗੀਆਂ ਬਚਾਓ। ਇਹ ਸਲੋਗਨ ਦੇ ਅਧੀਨ ਅੱਜ ਇਹ ਬੂਟੇ ਜੋ ਲਾਉਣ ਦੀ ਸ਼ੁਰੂਆਤ ਕੀਤੀ ਗਈ ਹੈ।
ਉਹ ਪਿਆ, ਉਹ ਲਾਵਾਂ। ਪਾਣੀ ਆਲਰੇਡੀ ਬਹੁਤ ਆ ਯਾਰ, ਪਾਣੀ ਆ ਲਾ, ਨਿੰਮ ਲਾ ਤੂੰ।
ਜਿਵੇਂ ਕਹਿੰਦੇ ਵੀ ਕਿ ਖੁੱਲ੍ਹੇ ਵੇਲੇ ਦਾ ਲੋਕਾਂ ਸੰਭਾਲਣ ਦੀ ਲੋੜ ਹੈ। ਸਾਡੇ ਐਮਐਲਏ ਸਾਹਿਬ ਨੇ ਤੇ ਪੰਜਾਬ ਸਰਕਾਰ ਨੇ ਤੇ ਆਪ ਸੰਸਥਾਵਾਂ ਨੇ ਇਸ ਮੌਕੇ ਤੇ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਨੇ, ਬੂਟੇ ਲਗਾ ਰਹੇ ਆ, ਬਹੁਤ ਤਰ੍ਹਾਂ ਦੇ ਫੁੱਲਾਂ ਦੇ, ਫਲਾਂ ਦੇ, ਜਿਸ ਤਰ੍ਹਾਂ ਦੇ ਬੂਟੇ ਆ।
ਸੋ ਅਸੀਂ ਕਹਿ ਸਕਦੇ ਹਾਂ ਕਿ ਰੁੱਖਾਂ ਦਾ ਸਾਡੀ ਜ਼ਿੰਦਗੀ 'ਚ ਬਹੁਤ ਮਹੱਤਵ ਹੈ। ਇਹਨਾਂ ਤੋਂ ਬਿਨਾਂ ਜੀਵਨ ਆਪਾਂ ਸੰਭਵ ਨਹੀਂ ਹੋਣਾ। ਇਹ ਸਾਨੂੰ ਆਕਸੀਜਨ ਦਿੰਦੇ ਨੇ, ਛਾਵਾਂ ਕਰਦੇ ਨੇ। ਸੋ ਬੇਨਤੀ ਹੈ ਕਿ ਵੱਧ ਤੋਂ ਵੱਧ ਰੁੱਖ ਲਗਾਓ ਤੇ ਇਸ ਧਰਤੀ ਨੂੰ ਬਚਾਓ। ਧੰਨਵਾਦ।